ਸਿੱਧੂ ਸੜਕਾਂ ਦੀ ਰਾਜਨੀਤੀ ਕਰ ਰਿਹਾ, ਉਹਦਾ ਕਾਂਗਰਸ ਨੂੰ ਫਾਇਦਾ ਹੋਣਾ। ਸੋ ਹੋ ਸਕਦਾ ਹੈ ਵੀ ਜਿਹੜੀ ਕੇਂਦਰ 'ਚ ਉਹ ਆਪ ਹੀ ਤਾਂ ਨਿਆਂ ਯਾਤਰਾ ਕਰ ਰਿਹਾ ਰਾਹੁਲ ਗਾਂਧੀ, ਉਹ ਕਾਹਦੇ ਵਾਸਤੇ ਕਰ ਰਿਹਾ ਫਿਰ ਜੇ ਸੜਕਾਂ ਦੀ ਰਾਜਨੀਤੀ ਦੀ ਲੋੜ ਨਹੀਂ ਹੈ? ਨਿਆਂ ਯਾਤਰਾ ਕਰ ਰਿਹਾ ਨਾ, ਪਹਿਲਾਂ ਉਹਨੇ ਭਾਰਤ ਜੋੜੋ ਯਾਤਰਾ ਕਰੀ। ਸੋ ਜੇ ਸਿੱਧੂ ਰੈਲੀਆਂ ਕਰਦਾ ਜਾ ਕੇ, ਮਹਾਰਾਜ 'ਚ ਕਰੀ, ਹੁਣ ਕਰਨੀ ਆ ਅਗਲੀ, ਤੇ ਇਹ ਮੈਨੂੰ ਤਾਂ ਲੱਗਦਾ ਹੈ ਕਾਂਗਰਸ ਨੂੰ ਬਲਕਿ ਸਿਆਣਪ ਤੋਂ ਕੰਮ, ਮੈਂ ਤਾਂ ਕਹਾਂਗਾ ਜਿਹੜਾ ਇਹ ਪ੍ਰਗਟ ਸਿੰਘ ਨੇ ਇਕੱਠ ਕਰਿਆ, ਉਹ ਫਿਰ ਉਹਦੇ ਉੱਤੇ ਕਿਉਂ ਨਹੀਂ ਇਤਰਾਜ਼ ਕਰਿਆ?
ਬਿਲਕੁਲ,
ਪ੍ਰਗਟ ਸਿੰਘ ਨੇ ਵੀ ਤਾਂ ਇੱਥੇ ਸੈਮੀਨਾਰ ਕਰਿਆ ਸੀ ਨਾ, ਕਿਸੇ
ਜਾਣੀ ਆਪ ਕੁਝ ਕਰਨਾ ਦੂਜੇ ਨੂੰ ਕਰ ਨਹੀਂ ਦੇਣਾ, ਵੱਡੇ ਲੀਡਰਾਂ ਦਾ ਇਹ ਕੰਮ ਹੋ ਗਿਆ।
ਹਾਂ ਹਾਂ, ਉਹ ਆਪ ਕੁਝ ਕਰਨਾ ਨਹੀਂ, ਪ੍ਰਗਟ ਸਿੰਘ ਨੇ ਕਰਿਆ। ਪ੍ਰਗਟ ਸਿੰਘ ਨੇ ਬਲਕਿ ਕਿਸੇ ਹੋਰ ਆਰਗੇਨਾਈਜੇਸ਼ਨ ਦੇ ਨਾਂ ਤੇ ਕਰਿਆ, ਕਿਉਂਕਿ ਉਹਨੂੰ ਵੀ ਪਤਾ ਸੀ ਮੈਨੂੰ ਵੋਟ ਉਹ ਕਰਨਗੇ, ਕਰਨਾ ਹੈ ਨਹੀਂ ਸੀ। SYL ਤੇ ਸਿਵਾਏ ਪ੍ਰਗਟ ਸਿੰਘ ਨੇ ਉਹ ਸੈਮੀਨਾਰ ਕਰਕੇ SYL ਦਾ ਲੋਕਾਂ 'ਚ ਚਾਨਣਾ ਕਰਤਾ ਵੀ SYL ਦਾ ਇਸ਼ੂ ਕੀ ਹੈ। ਈਵਨ ਭਗਵੰਤ ਮਾਨ ਨੂੰ ਆਪਦੀ ਗੱਲ ਮੋੜਾ ਕੱਟਣਾ ਪਿਆ। ਹੁਣ ਸਿੱਧਾ ਕਿਹਾ ਉਸਨੇ ਕਿ ਜੀ ਪਾਣੀ ਉੱਥੋਂ ਆਏ ਲਓ, ਇਹਨੂੰ ਪੋਸਟਪੋਨ ਕਰੋ, ਜਿਹੜਾ ਹੈਗਾ ਆਪਣਾ ਸਰਕਾਰ ਸੁਪਰੀਮ ਕੋਰਟ ਨੂੰ ਕਹੋ ਇਹਨੂੰ ਪੋਸਟਪੋਨ ਕਰ ਦਿਓ, ਆਪਾਂ ਬਾਅਦ 'ਚ ਸੋਚਾਂਗੇ। ਸ਼ਾਰਦਾ ਜਮਨਾ ਲਿੰਕ ਨਹਿਰ ਬਣਾ ਕੇ ਉਹਨਾਂ ਨੂੰ ਵੀ ਪਾਣੀ ਦਿਓ ਹਰਿਆਣੇ ਨੂੰ। ਭਗਵੰਤ ਮਾਨ ਨੇ ਉਸ ਸੈਮੀਨਾਰ ਤੋਂ ਬਾਅਦ ਮੋੜਾ ਕੱਟਿਆ। ਇਕੱਲੀ ਪਾਰਟੀ ਨੂੰ ਤਾਂ ਕੁਝ ਨਹੀਂ ਕਰਨਾ, ਸਾਰੀਆਂ ਖੇਤਰੀ ਪਾਰਟੀਆਂ ਇਹ ਤਾਂ ਚਾਹੁੰਦੀਆਂ ਹੀ ਨੇ ਵੀ ਉਹਨਾਂ ਦੇ ਸੂਬਿਆਂ ਦਾ ਹੱਕ ਹੈ ਜਿਹੜਾ ਮਿਲਦਾ ਰਹੇ।
ਬਿਲਕੁਲ
ਉਹ ਇੰਡੀਆ ਗੱਠਜੋੜ ਦੇ ਵਾਸਤੇ ਰਾਹੁਲ ਗਾਂਧੀ ਨੇ ਜਾਂ ਮੱਲਿਕਾਰਜੁਨ ਖੜਗੇ ਨੇ ਕਹਿ ਹੀ ਦਿੱਤਾ ਵੀ ਠੀਕ ਹੈ, ਇਹ ਭਾਰਤ ਹੈ ਜਿਹੜਾ ਇਹ ਦਿੱਲੀ ਚੋਂ ਨਹੀਂ ਚਲਾਇਆ ਜਾ ਸਕਦਾ। ਦੂਜਾ ਕਿਸਾਨਾਂ ਦੀ, ਮਜ਼ਦੂਰਾਂ ਦੀ, ਨੌਜਵਾਨਾਂ ਦੀ, ਦਸਤਕਾਰਾਂ ਦੀਆਂ, ਦੁਕਾਨਦਾਰਾਂ ਦੀਆਂ ਪ੍ਰੋਬਲਮਸ ਬਾਰੇ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਵੀ ਕੋਈ ਹਿੱਸਾ, ਇਕੱਲੇ ਅੰਬਾਨੀਆਂ ਅਡਾਨੀਆਂ ਦਾ ਨਹੀਂ ਹੈ। ਉਹਨਾਂ ਨੇ ਇਹ ਨਹੀਂ ਕਿਹਾ ਵੀ ਕਾਰਪੋਰੇਟ ਬਿਲਕੁਲ ਹੀ ਗਲਤ ਹੈ, ਪਰ ਉਹਨਾਂ ਨੇ ਆਖਿਆ ਇਹਨਾਂ ਨੂੰ ਵੀ ਕੁਝ ਚਾਹੀਦਾ। ਸੋ ਉਹਦੇ ਵਿੱਚ ਠੀਕ ਗੱਲ ਹੈ ਤੁਹਾਡੀ ਆਬਜ਼ਰਵੇਸ਼ਨ ਹੀ ਠੀਕ ਹੈ, ਐਨਾਲਿਸਿਸ ਵੀ ਠੀਕ ਹੈ ਇਸ ਤੇ। ਤਾਂ ਉਹ ਇਹ ਕਿ 5-6% ਵੋਟ ਦਾ ਜਿਹੜੇ 20% ਵੋਟ ਦੂਜੇ ਨੇ ਉਹਨਾਂ ਨੂੰ ਨਾਲ ਰਲਾਉਣ ਦਾ, ਹੁਣ ਉਹ ਨਾਲ ਰਲਣਗੇ ਕਿਉਂਕਿ NDA ਦੇ ਵਿੱਚੋਂ ਤਾਂ ਈਵਨ AIADMK ਟੁੱਟ ਗਈ।
ਓਕੇ।
ਤੇ ਇਹਨਾਂ ਦੇ ਤਾਂ ਇਕੱਠੇ ਹੋ ਰਹੇ ਨੇ, ਬਲਕਿ INDIA ਨਾਲ ਇਕੱਠੇ ਹੋ ਰਹੇ ਨੇ, ਉਹਦੇ ਨਾਲ ਟੁੱਟ ਰਹੇ ਨੇ। ਜਿਹੜਾ ਨਿਤੀਸ਼ ਦਾ ਰੌਲਾ ਸੀ ਉਹ ਵੀ ਆਲਮੋਸਟ ਆਪਾਂ ਦੇਖ ਲਿਆ, ਈਵਨ ਮਾਇਆਵਤੀ INDIA ਨਾਲ ਆਉਣ ਨੂੰ ਤਿਆਰ ਹੈ।
ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਜੋ ਬੁਰਾ ਹਾਲ ਹੋ ਰਿਹਾ, ਕੀ ਕਹਿਣਾ ਚਾਹੋਗੇ ਕਿ ਜੋ ਕਾਂਗਰਸ ਹੈ ਉਹ ਦਫੇੜ ਵੱਲ ਵਧ ਰਹੀ ਆ, ਬਿਲਕੁਲ ਕਾਂਗਰਸ ਹਾਸ਼ੀਏ ਤੇ ਧੱਕੀ ਜਾਏਗੀ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਉਹ ਰੁਕਦਾ ਨਹੀਂ। ਉਹਨਾਂ ਨੇ ਨਵਜੋਤ ਸਿੱਧੂ ਨੇ ਫਿਰ ਬਠਿੰਡੇ ਇੱਕ ਰੈਲੀ ਰੱਖ ਲਈ ਹੈ, ਪਹਿਲਾਂ ਵੀ ਇੱਕ ਵੱਡਾ ਇਕੱਠ ਕੀਤਾ ਸੀ ਬਿਨਾਂ ਕਿਸੇ ਜਥੇਬੰਦੀ ਤੋਂ, ਆਪਣੇ ਤੌਰ ਤੇ ਇਸ ਤਰ੍ਹਾਂ ਦੇ ਇਕੱਠ ਕਰਨੇ ਹੁੰਦਾ ਤਾਂ ਔਖਾ, ਪਰ ਫਿਰ ਵੀ ਔਖੇ ਰਸਤੇ ਤੇ ਸਿੱਧੂ ਚੱਲੇ ਹੋਏ ਨੇ। ਕੀ ਲੱਗਦਾ ਕਿ ਕਾਂਗਰਸ ਨੂੰ ਇਸ ਦਾ ਫਾਇਦਾ ਹੋਏਗਾ ਜਾਂ ਨੁਕਸਾਨ ਹੋਊ?
ਜਿੱਥੋਂ ਤੱਕ ਸਵਾਲ ਹੈ ਕਾਂਗਰਸ, ਜਿਹੜੀ ਪੰਜਾਬ ਦੀ ਕਾਂਗਰਸ ਹੈ, ਇਹਨੇ ਤਾਂ ਜਦ ਨਵਜੋਤ ਸਿੱਧੂ ਜੇਲ੍ਹ 'ਚ ਸੀ ਉਦੋਂ ਰਾਹੁਲ ਗਾਂਧੀ ਦੀ ਯਾਤਰਾ ਆਈ, ਉਦੋਂ ਵੀ ਜੋ ਤੁਹਾਨੂੰ ਪਤਾ ਹੀ ਹੈ ਜੋ ਗੁੱਲ ਖੇਡੇ ਸੀਗੇ। ਇਹਨੇ ਤਾਂ ਕਦੇ ਉਹ ਯਾਤਰਾ ਪੂਰੇ ਮੁਲਕ ਦੇ ਵਿੱਚ ਇੰਨੀ ਹੋਈ, ਉਰੇ ਆ ਕੇ ਉਹਦੇ ਉਂਝ ਮਿੱਟੀ ਪਲੀਤ ਹੋਈ ਸੀ। ਬਾਕੀ ਇਹਨਾਂ 'ਚ ਪਤਾ ਨਹੀਂ ਗਰੁੱਪ ਕਿੰਨੇ ਨੇ, ਤੁਸੀਂ ਤਾਂ ਕਹਿੰਦੇ ਦੋ ਫਾੜ ਹੋਏਗੀ, ਮੈਂ ਤਾਂ ਕਹਿੰਦਾ 5 ਫਾੜ ਕੇ 6 ਫਾੜ ਹੋਏਗੀ, ਕਿਉਂਕਿ ਹਰੇਕ ਜਿੱਦੇ ਇਹਨਾਂ ਨੇ ਆਪਦਾ ਇੱਕ ਮੰਤਰੀ ਨੇ ਆਪਦਾ ਮੁੰਡਾ ਖੜਾ ਕਰਤਾ ਸੀ ਆਫੀਸ਼ੀਅਲ ਕੈਂਡੀਡੇਟ ਦੇ ਖਿਲਾਫ, ਇੱਕ ਮੁੱਖ ਮੰਤਰੀ ਨੇ ਆਪਦਾ ਭਰਾ ਖੜਾ ਕਰਤਾ ਸੀ, ਉਹਦੇ ਕਿਹੜੇ ਨਵਜੋਤ ਸਿੱਧੂ ਨੇ ਕਿਹਾ ਸੀ ਇਹਨਾਂ ਨੂੰ ਵੀ ਖੜੇ ਕਰੋ? ਇਹ ਤਾਂ ਗੱਲ ਆਪਾਂ ਮੰਨ ਕੇ ਚੱਲੀਏ ਨਾ। ਇੱਕ ਨੇ ਆਪਦੇ ਭਰਾ ਨੂੰ ਭੇਜਤਾ ਸੀ ਬੀਜੇਪੀ 'ਚ, ਫੇਰ ਇਸ ਤੋਂ ਗਏ ਜਿੱਦੇ ਹਾਰਨ ਤੋਂ ਬਾਅਦ ਭੱਜ ਕੇ ਸਾਰੇ ਛੜੱਪਾ ਮਾਰ ਕੇ ਉਹਦੇ 'ਚ ਜਾ ਵੜੇ ਬੀਜੇਪੀ 'ਚ, ਉਹਦੇ ਕਿਹਨੇ ਆਖਿਆ ਸੀ, ਕਿਹੜੇ ਨਵਜੋਤ ਸਿੱਧੂ ਨੇ ਕਿਹਾ ਸੀ? ਲੀਡਰਸ਼ਿਪ ਤਾਂ ਇਹ ਸੀ ਨਾ, ਇਹਨਾਂ ਦੇ ਹੁੰਦੀ ਗਏ ਨਾ। ਉਹਦੇ ਤਾਂ ਨਵਜੋਤ ਸਿੱਧੂ ਐਕਟਿਵ ਨਹੀਂ ਸੀ, ਉਹ ਤਾਂ ਬਲਕਿ ਉਦੋਂ ਜੇਲ੍ਹ 'ਚ ਹੀ ਸੀ ਅਜੇ। ਫਿਰ ਜਦ ਉਹ ਵਾਪਸ ਆਏ, ਉਹ ਕਿਹਨੇ ਬੁਲਾਏ? ਉਹ ਨਵਜੋਤ ਸਿੱਧੂ ਨੇ ਬੁਲਾਏ। ਸੋ ਇਸ ਕਰਕੇ ਇਹ ਕਹਿਣਾ ਬੜਾ ਸੌਖਾ ਹੈ। ਮੈਨੂੰ ਇਹ ਲੱਗਦਾ ਹੈ ਵੀ ਰਾਜਨੀਤੀ ਅਸਲ 'ਚ ਲੋੜ ਸੀ ਸੜਕਾਂ ਦੀ। ਉਹ ਸੜਕਾਂ ਦੀ ਰਾਜਨੀਤੀ ਕਰਨ ਦੀ ਬਜਾਏ ਕਾਂਗਰਸ ਨੇ ਨਾ ਅਕਾਲੀ ਕਰ ਰਹੇ ਨੇ ਨਾ ਕਾਂਗਰਸ, ਪਰ ਅਕਾਲੀਆਂ ਨੇ ਦੋ ਬਿਆਨ ਚੰਗੇ ਦਿੱਤੇ ਨੇ, ਮੈਂ ਫਿਰ ਵੀ ਕਹਿਣ ਨੂੰ ਤਿਆਰ ਹਾਂ। ਇੱਕ ਤਾਂ ਪਹਿਲਾਂ ਉਹਨਾਂ ਨੇ ਦਿੱਤਾ ਸੀ ਜਦ ਗਵਰਨਰ ਸਾਹਿਬ ਤੰਗ ਕਰਦੇ ਸੀ ਵੀ ਗਵਰਨਰ ਸਾਹਿਬ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਤੇ ਦੂਜਾ ਹੁਣ ਸੁਖਬੀਰ ਬਾਦਲ ਨੇ ਬਿਆਨ ਦਿੱਤਾ ਜਿਹੜਾ, ਉਹ ਦਿੱਤਾ ਚੱਕ ਦੇ ਬਾਰੇ।
ਬਿਲਕੁਲ।
ਇਹ ਮੈਨੂੰ ਪਤਾ ਨਹੀਂ ਕਿਉਂ ਮੈਨੂੰ ਇਹ ਲੱਗਦਾ ਉਹਨਾਂ ਨੇ ਸਿਆਣਪ ਕਰੀ ਹੈ। ਕਾਂਗਰਸ ਤਾਂ ਇੱਥੇ ਵੀ ਨਹੀਂ ਬੋਲੀ। ਕਾਂਗਰਸ ਦੇ ਤਾਂ ਲੀਡਰ ਬਾਜਵਾ ਜੀ ਜਾ ਕੇ ਗਵਰਨਰ ਸਾਹਿਬ ਨੂੰ ਬੋਲ ਕੇ ਵਾਰ-ਵਾਰ ਮਿਲਦੇ ਨੇ ਵੀ ਜਿਵੇਂ ਗਵਰਨਰ ਦਾ ਰਾਜ ਹੀ ਉਰੇ ਕਰਾਉਣਾ ਹੁੰਦਾ। ਉਹ ਐਲਓਪੀ ਨੇ, ਉਹਨਾਂ ਦੀ ਵੀ ਕੋਈ ਜ਼ਿੰਮੇਵਾਰੀ ਹੈ। ਉਹਨਾਂ ਨੇ ਕਾਂਗਰਸ ਦੇ ਐਲਓਪੀ ਇਹ ਤਾਂ ਦੱਸਦੇ ਨੇ ਲੋਕਾਂ ਨੂੰ ਵੀ ਉੱਥੇ ਤਾਂ ਨਵਜੋਤ ਸਿੱਧੂ ਹੈ ਹੀ ਨਹੀਂ ਨਾ ਵਿਧਾਨ ਸਭਾ 'ਚ ਤਾਂ। ਐਲਓਪੀ ਦੱਸਦੇ ਨੇ, ਰਾਜਾ ਵੜਿੰਗ ਹੈਗੇ ਨੇ ਉੱਥੇ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਉਹ ਇਹ ਤਾਂ ਦੱਸਦੇ ਨੇ ਵੀ ਅਸੀਂ ਜਿੰਨੇ ਅਜਲਾਸ ਹੋਏ ਨੇ 1.5 ਸਾਲ 'ਚ, ਉਹਨਾਂ 'ਚ ਅਸੀਂ ਕਰਿਆ ਕੀ ਹੈ, ਅਸੀਂ ਕਿਹੜੀ ਗੱਲ ਹੈ ਜਿਹੜੀ ਲੋਕਾਂ ਦੇ ਹੱਕ 'ਚ ਕਰ ਪਾਏ ਹਾਂ, ਸਿਵਾਏ ਤੂੰ ਤੂੰ ਮੈਂ ਮੈਂ ਦੇ, ਸਿਵਾਏ ਇਸ ਦੇ ਕਿ ਜਿਹੜੀ ਮਰਿਆਦਾ ਹੈ ਉਹਨੂੰ ਭੰਗ ਕਰਨ ਦੇ।
ਬਿਲਕੁਲ।
ਜਦ ਗਵਰਨਰ ਸਾਹਿਬ ਐਡਰੈਸ ਕਰਦੇ ਨੇ, ਇਹ ਰੂਲ ਹੈ ਕਿ ਉਦੋਂ ਬੋਲਣਾ ਨਹੀਂ ਹੁੰਦਾ। ਬਾਜਵਾ ਜੀ ਤਾਂ ਉਦੋਂ ਟੋਕਦੇ ਰਹੇ ਨੇ ਵਿੱਚ। ਕੱਲਾ ਰੂਲ ਹੀ ਨਹੀਂ, ਮਰਿਆਦਾ ਹੈ ਤੇ ਨਾਲ ਇਹਨਾਂ ਨੂੰ ਉਹ ਕਿਤਾਬ ਦਿੱਤੀ ਜਾਂਦੀ ਹੈ। ਹਾਲਾਂਕਿ ਜਿਹੜਾ ਗਵਰਨਰ ਦਾ ਐਡਰੈਸ ਹੁੰਦਾ ਹੈ ਉਹਦੇ ਉੱਤੇ ਚਰਚਾ ਹੋਣੀ ਹੁੰਦੀ ਹੈ। ਸੋ ਇਸ ਕਰਕੇ ਕਾਂਗਰਸ ਦੇ ਟੁੱਟ ਫੁੱਟ ਹੋਣ ਦੇ ਚਾਂਸਸ ਹੈਗੇ ਨੇ ਇਹ, ਕਿਉਂਕਿ ਇੱਥੇ ਇਹਨਾਂ ਦਾ ਜਿਹੜਾ ਫੈਸਲਾ ਵੀ ਅਸੀਂ ਆਹ ਨਹੀਂ ਆਉਣਾ, ਸੜਕਾਂ ਦੀ ਰਾਜਨੀਤੀ ਦੀ ਲੋੜ ਹੈ। ਨਵਜੋਤ ਸਿੱਧੂ ਤੇ ਬਲਕਿ ਦੋਸ਼ ਲੱਗਦਾ ਸੀ ਵੀ ਏਜੰਡਾ ਤਾਂ ਲਈ ਫਿਰਦਾ, ਪਰ ਉਹ ਸੜਕ ਤੇ ਤਾਂ ਜਾਂਦਾ ਹੀ ਨਹੀਂ। ਹੁਣ ਉਹ ਸੜਕ ਤੇ ਜਾਣ ਲੱਗਿਆ ਤੇ ਸੜਕਾਂ ਦੇ ਰਾਜਨੀਤੀ ਜਿਹੜਾ ਕਰੋ। ਤੁਸੀਂ ਦੱਸੋ ਅੰਨਾ ਹਜ਼ਾਰੇ ਦਾ ਅੰਦੋਲਨ ਕੀ ਸੀ?
ਔਰ ਡਾਕਟਰ ਸਾਹਿਬ, ਆਪ ਇੱਕ ਸਵਾਲ ਲੈ ਲਈਏ ਕਿ 2-3 ਦਿਨ ਹੋਏ ਰੈਲੀ ਅਨਾਉਂਸ ਕੀਤੀ ਹੈ, ਜਿਹੜੀ ਸੈਕੰਡ ਰੈਲੀ ਕਰਨੀ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੀ, ਕਾਂਗਰਸ ਵਾਲੇ ਚੁੱਪ ਨੇ।
ਹਾਂ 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 ਹਾਂ
ਪਹਿਲਾਂ ਵਾਲੀ ਰੈਲੀ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਉਹਦੇ ਆਪਾਂ ਕਹਿ ਸਕਦੇ ਹਾਂ ਕਿ ਪੈਰ ਧੋ ਕੇ ਪਿੱਛੇ ਪੈ ਗਏ ਸੀਗੇ। ਉਸ ਤੋਂ ਬਾਅਦ ਦਿੱਲੀ ਹਾਈ ਕਮਾਂਡ ਨੇ ਮੀਟਿੰਗ ਕੀਤੀ ਦੋਨੇ ਧਿਰਾਂ ਨਾਲ, ਹੋ ਸਕਦਾ ਹਾਈ ਕਮਾਂਡ ਨੇ ਕੋਈ ਇਸ਼ਾਰਾ ਦਿੱਤਾ ਹੋਵੇ ਵੀ ਸਿੱਧੂ ਨੂੰ ਆਪਣਾ ਏਜੰਡਾ ਚਲਾਉਣ ਦਿਓ ਅੱਗੇ।
ਨਹੀਂ, ਹਾਈ ਕਮਾਂਡ ਨੇ ਇਸ਼ਾਰਾ ਦਿੱਤਾ ਜਾਂ ਨਾ ਦਿੱਤਾ, ਸੰਭਾਵਨਾ ਤਾਂ ਹੈਗੀ ਹੈ, ਪਰ ਜੇ ਨਾ ਵੀ ਦਿੱਤਾ ਹੋਵੇ, ਸੜਕਾਂ ਦੀ ਰਾਜਨੀਤੀ ਤੋਂ ਬਗੈਰ ਕੰਮ ਹੀ ਨਹੀਂ ਚੱਲਣਾ ਪੰਜਾਬ 'ਚ। ਸੜਕਾਂ ਦੀ ਰਾਜਨੀਤੀ ਕਰਨਗੇ ਤਾਂ ਹੀ ਪੰਜਾਬ 'ਚ ਕੰਮ, ਦਫ਼ਤਰਾਂ ਦੀ ਰਾਜਨੀਤੀ ਤਾਂ ਸਾਰੇ ਕਰ ਰਹੇ ਨੇ। ਸਿੱਧੂ ਸੜਕਾਂ ਦੀ ਰਾਜਨੀਤੀ ਕਰ ਰਿਹਾ, ਉਹਦਾ ਕਾਂਗਰਸ ਨੂੰ ਫਾਇਦਾ ਹੋਣਾ। ਸੋ ਹੋ ਸਕਦਾ ਹੈ ਵੀ ਜਿਹੜੀ ਕੇਂਦਰ 'ਚ ਉਹ ਆਪ ਹੀ ਤਾਂ ਨਿਆਂ ਯਾਤਰਾ ਕਰ ਰਿਹਾ ਰਾਹੁਲ ਗਾਂਧੀ, ਉਹ ਕਾਹਦੇ ਵਾਸਤੇ ਕਰ ਰਿਹਾ ਫਿਰ ਜੇ ਸੜਕਾਂ ਦੀ ਰਾਜਨੀਤੀ ਦੀ ਲੋੜ ਨਹੀਂ ਹੈ?
ਨਿਆਂ ਯਾਤਰਾ ਕਰ ਰਿਹਾ ਨਾ, ਪਹਿਲਾਂ ਉਹਨੇ ਭਾਰਤ ਜੋੜੋ ਯਾਤਰਾ ਕਰੀ। ਸੋ ਜੇ ਸਿੱਧੂ ਰੈਲੀਆਂ ਕਰਦਾ ਜਾ ਕੇ, ਮਹਾਰਾਜ ਚ ਕਰੀ, ਹੁਣ ਕਰਨੀ ਆ ਅਗਲੀ, ਤੇ ਇਹ ਮੈਨੂੰ ਤਾਂ ਲੱਗਦਾ ਹੈ ਕਾਂਗਰਸ ਨੂੰ ਬਲਕਿ ਸਿਆਣਪ ਤੋਂ ਕੰਮ, ਮੈਂ ਤਾਂ ਕਹਾਂਗਾ ਜਿਹੜਾ ਇਹ ਪ੍ਰਗਟ ਸਿੰਘ ਨੇ ਇਕੱਠ ਕਰਿਆ, ਉਹ ਫਿਰ ਉਹਦੇ ਉੱਤੇ ਕਿਉਂ ਨਹੀਂ ਇਤਰਾਜ਼ ਕਰਿਆ?
ਬਿਲਕੁਲ,
ਪ੍ਰਗਟ ਸਿੰਘ ਨੇ ਵੀ ਤਾਂ ਇੱਥੇ ਸੈਮੀਨਾਰ ਕਰਿਆ ਸੀ ਨਾ।
ਜਿਹਨੇ ਆਪ ਕੁਝ ਕਰਨਾ ਦੂਜੇ ਨੂੰ ਕਰ ਨਹੀਂ ਦੇਣਾ, ਵੱਡੇ ਲੀਡਰਾਂ ਦਾ ਇਹ ਕੰਮ ਹੋ ਗਿਆ।
ਕਿਸੇ ਹਾਂ ਹਾਂ, ਉਹ ਆਪ ਕੁਝ ਕਰਨਾ ਨਹੀਂ, ਪ੍ਰਗਟ ਸਿੰਘ ਨੇ ਕਰਿਆ। ਪ੍ਰਗਟ ਸਿੰਘ ਨੇ ਬਲਕਿ ਕਿਸੇ ਹੋਰ ਆਰਗੇਨਾਈਜੇਸ਼ਨ ਦੇ ਨਾਂ ਤੇ ਕਰਿਆ, ਕਿਉਂਕਿ ਉਹਨੂੰ ਵੀ ਪਤਾ ਸੀ ਮੈਨੂੰ ਉਹ ਕਰਨਗੇ, ਕਰਨਾ ਹੈ ਨਹੀਂ ਸੀ। SYL ਤੇ ਸਿਵਾਏ ਪ੍ਰਗਟ ਸਿੰਘ ਨੇ ਉਹ ਸੈਮੀਨਾਰ ਕਰਕੇ SYL ਦਾ ਲੋਕਾਂ 'ਚ ਚਾਨਣਾ ਕਰਤਾ ਵੀ SYL ਦਾ ਇਸ਼ੂ ਕੀ ਹੈ। ਈਵਨ ਭਗਵੰਤ ਮਾਨ ਨੂੰ ਆਪਦੀ ਗੱਲ ਮੋੜਾ ਕੱਟਣਾ ਪਿਆ। ਹੁਣ ਸਿੱਧਾ ਕਿਹਾ ਉਸਨੇ ਕਿ ਜੀ ਪਾਣੀ ਉੱਥੋਂ ਆਏ ਲਓ, ਇਹਨੂੰ ਪੋਸਟਪੋਨ ਕਰੋ, ਜਿਹੜਾ ਹੈਗਾ ਆਪਣਾ ਸਰਕਾਰ ਸੁਪਰੀਮ ਕੋਰਟ ਨੂੰ ਕਹੋ ਇਹਨੂੰ ਪੋਸਟਪੋਨ ਕਰ ਦਿਓ, ਆਪਾਂ ਬਾਅਦ 'ਚ ਸੋਚਾਂਗੇ। ਸ਼ਾਰਦਾ ਜਮਨਾ ਲਿੰਕ ਨਹਿਰ ਬਣਾ ਕੇ ਉਹਨਾਂ ਨੂੰ ਵੀ ਪਾਣੀ ਦਿਓ ਹਰਿਆਣੇ ਨੂੰ। ਭਗਵੰਤ ਮਾਨ ਨੇ ਉਸ ਸੈਮੀਨਾਰ ਤੋਂ ਬਾਅਦ ਮੋੜਾ ਕੱਟਿਆ।
ਠੀਕ ਹੈ,
ਤੇ ਕਾਂਗਰਸ ਦੀ ਜਿਹੜੀ ਐਜ਼ ਏ ਪਾਰਟੀ, ਕਾਂਗਰਸ ਐਜ਼ ਏ party ਇਹ ਦੱਸ ਦੇਵੇ ਵੀ ਜਦ ਭਗਵੰਤ ਮਾਨ ਨੇ ਉੱਥੇ ਰੈਲੀ ਕਰੀ ਹੈ, ਉਹ ਕਰਿਆ ਐਗਰੀਕਲਚਰ ਯੂਨੀਵਰਸਿਟੀ ਚ, ਉਹਦੇ ਫਿਰ ਇਹ ਗਏ ਕਿਉਂ ਨਹੀਂ? ਐਲਓਪੀ ਚਲੇ ਜਾਂਦੇ ਜਾਂ ਇਹਨਾਂ ਦੇ, ਉਹਨਾਂ ਨੇ ਤਾਂ ਦੋ ਕੁਰਸੀਆਂ ਰੱਖੀਆਂ ਸੀ, ਇੱਕ ਐਲਓਪੀ ਵਾਸਤੇ, ਇੱਕ ਪ੍ਰਧਾਨ ਵਾਸਤੇ। ਕੋਈ ਵੀ ਨਹੀਂ ਗਿਆ। ਕਿਉਂ ਨਹੀਂ ਗਿਆ? ਸੱਦਾ ਤਾਂ ਦਿੱਤਾ ਹੋਇਆ ਸੀ ਨਾ, ਤੇ ਮੰਚ ਤੇ ਕੁਰਸੀਆਂ ਰੱਖੀਆਂ ਸੀ, ਤੇ ਗਏ ਕਿਉਂ ਨਹੀਂ?
ਬਿਲਕੁਲ।
ਕਿਉਂਕਿ ਸੱਦਾ ਤਾਂ ਇਹਨਾਂ ਦੋਹਾਂ ਨੂੰ ਤਾਂ ਹੈਗਾ ਹੀ ਸੀ ਨਾ।
ਜਾਂਦਾ ਸੀ ਯੂਨੀਵਰਸਿਟੀ ਦੇ ਗੇਟ ਤੇ ਆਪਣਾ ਰੈਲੀ ਇਕੱਠ ਕਰਕੇ ਲੋਕਾਂ ਨੂੰ ਆਪਣਾ ਗੱਲ ਕਹਿ ਸਕਦੇ ਸੀ, ਇਹਨਾਂ ਨੇ ਬਿਲਕੁਲ ਕਿਨਾਰੇ ਕਰ ਲਿਆ।
ਮੈਂ ਇਹੀ ਕਹਿਣਾ, ਹਾਂ ਜਾਂ ਉੱਥੇ ਹੀ ਖੜ ਜਾਂਦੇ ਵੀ ਚਲੋ ਜੇ ਅਸੀਂ ਅੰਦਰ ਨਹੀਂ ਜਾਂਦੇ, ਸਾਡਾ ਇਤਰਾਜ਼ ਹੈ ਕੋਈ। ਸੋ ਇਸ ਕਰਕੇ ਆਪਾਂ ਗੱਲ ਨੂੰ ਇਹ ਸਮਝ ਕੇ ਚੱਲੀਏ, ਤੁਸੀਂ ਤਾਂ ਜਿਹੜੀ ਸਰਕਾਰ ਦੇ ਕੋਲ ਤੁਹਾਡੇ ਕੋਲ ਸਾਧਨ ਆਫੀਸ਼ੀਅਲੀ ਮਿਲਿਆ ਹੋਇਆ, ਉੱਥੇ ਕੁਝ ਨਹੀਂ ਕਰ ਰਹੇ। ਜਿੱਥੇ ਸਰਕਾਰ ਆਪੋਜੀਸ਼ਨ ਪਾਰਟੀ ਨੂੰ ਬੁਲਾ ਕੇ ਕਹਿ ਰਹੀ ਹੈ ਵੀ ਆ ਜਾਓ ਤੁਸੀਂ ਇੱਥੇ, ਭਾਵੇਂ ਕਿ ਮਿਹਣਾ ਦੇ ਕੀ ਬੁਲਾਇਆ ਸੀ, ਮਿਹਣੇ ਦੇ ਰੂਪ 'ਚ ਹੀ, ਉੱਥੇ ਕੁਰਸੀਆਂ ਲਾਈਆਂ ਹੋਈਆਂ ਨੇ, ਤੁਸੀਂ ਉੱਥੋਂ ਤੋਂ ਪਹੁੰਚੋ। ਤੁਸੀਂ ਘੱਟੋ ਘੱਟ ਸੜਕ ਦੇ ਉੱਤੇ ਉੱਥੇ ਨਾ ਕਰੋ, ਤੁਸੀਂ ਕਿਸੇ ਹੋਰ ਸ਼ਹਿਰ 'ਚ ਪੈਰਲਲ ਜਗਰਾਉਂ ਕਰ ਦਿਓ, ਤੁਸੀਂ ਜਲੰਧਰ 'ਚ ਕਰ ਦਿਓ ਕਿ ਦੇਖੋ ਜੀ ਇਹਨਾਂ ਨੇ ਸਾਨੂੰ ਤਾਂ ਬੁਲਾਵਾ ਨਹੀਂ ਦਿੱਤਾ, ਕੰਨਿਆ ਤੋਂ ਕਿਹੜੀ ਸੀ, ਹੁਣ ਕਹਿੰਦੇ ਨੇ ਕੁਰਸੀਆਂ ਲਾਤੀਆਂ, ਹੁਣ ਤਾਂ ਉੱਥੇ ਪਹੁੰਚਿਆ ਨਹੀਂ ਜਾ ਸਕਦਾ, ਅਸੀਂ ਤਾਂ ਆਪਦੀ ਰੈਲੀ ਕਰਾਂਗੇ, ਅਸੀਂ ਦੱਸਾਂਗੇ ਵੀ ਕੀ ਹੈ।
ਇਸ
SYL ਤੇ ਜੇ ਕੋਈ ਇਕੱਠ ਕਰਕੇ, ਇਕੱਠ ਵੀ ਨਹੀਂ ਬਣ ਕੇ ਮੈਂ ਕਹਾਂਗਾ, ਉਹ ਤਾਂ ਇਕੱਠ ਹੋ ਗਿਆ ਅਸਲ 'ਚ ਉਹਨੇ ਕਰੀ ਤਾਂ ਇੱਕ ਛੋਟੀ ਜਿਹੀ ਉਹ ਸੀਗੀ, ਉਹ ਹਾਲ 'ਚ ਜਗ੍ਹਾ ਨਹੀਂ ਸੀ, ਸ਼ਾਇਦ ਜੇ ਤੁਸੀਂ ਗਏ ਹੋਵੋ ਤਾਂ ਦੇਖਿਆ ਹੋਊਗਾ, ਉਹ ਇੰਨਾ ਭਰਿਆ ਹੋਇਆ ਸੀ, ਕਿਉਂਕਿ ਮੈਂ ਤਾਂ ਉੱਥੇ ਬੋਲਿਆ ਸੀ ਤਾਂ ਮੈਨੂੰ ਪਤਾ ਹੈ, ਇੰਨਾ ਜ਼ਿਆਦਾ ਉਮੀਦ ਨਹੀਂ ਸੀ ਵੀ ਇੰਨਾ ਭਰੇਗਾ, ਕਿਉਂਕਿ ਲੋਕਾਂ 'ਚ, ਔਰ ਉਹਦੇ 'ਚ ਬੜੀਆਂ ਰੈਸ਼ਨ ਗੱਲਾਂ ਹੋਈਆਂ, ਕਿੰਨੇ ਕਿੰਨੇ ਤਕੜੇ ਬੰਦੇ, ਉਹ ਮਰਿਆਣੀ ਸਾਹਿਬ ਸੀਗੇ, ਬੈਂਸ ਸਾਹਿਬ ਸੀਗੇ, ਹਮੀਰ ਸਿੰਘ ਸੀਗਾ, ਤੇ ਉਹਨਾਂ ਨੂੰ ਧਰਮਵੀਰ ਗਾਂਧੀ ਸੀਗੇ, ਜਿਨ੍ਹਾਂ ਨੂੰ ਇਸ ਮਸਲੇ ਬਾਰੇ ਪਤਾ ਹੈ ਕਿ ਮਸਲਾ ਕੀ ਹੈ, ਪ੍ਰੋਫੈਸਰ ਮਨਜੀਤ ਸਿੰਘ ਸੀਗੇ। ਸੋ ਉਹ ਉਸ ਮਸਲੇ ਬਾਰੇ ਉੱਥੇ ਬੋਲੇ ਨੇ।
ਤੇ ਉਹ ਪ੍ਰਗਟ ਸਿੰਘ ਤਾਂ ਬੋਲੇ ਹੀ ਨਹੀਂ, ਪ੍ਰਗਟ ਸਿੰਘ ਨੇ ਤਾਂ ਸਿਰਫ welcome ਕਰਿਆ।
ਡਾਕਟਰ ਸਾਹਿਬ, ਆਪਾਂ ਕਾਂਗਰਸ ਗੱਲ ਕਰ ਹੀ ਰਹੇ ਹਾਂ, ਇੱਕ ਇੰਡੀਆ ਗੱਠਜੋੜ ਦੀ ਵੀ ਆਪਾਂ ਗੱਲ ਕਰ ਲਈ, ਕਿਉਂਕਿ ਜਿਹੜੇ ਪਿਛਲੇ ਦਿਨਾਂ 'ਚ ਸਰਵੇਖਣ ਆਏ ਨੇ, ਉਹ ਸਰਵੇਖਣਾਂ ਵਿੱਚ ਇੰਡੀਆ ਗੱਠਜੋੜ ਤੇ ਜਿਹੜਾ ਬੀਜੇਪੀ ਦਾ ਜਿਹੜਾ ਗੈਪ ਆ ਵੋਟ ਸ਼ੇਅਰ ਦਾ, ਉਹ 5 ਤੋਂ 6% ਦਾ ਗੈਪ ਹੈ, 20% ਤੇ ਕੋਈ ਹੋਰ ਲੈ ਸਕਦੇ ਆ।
ਸੋ ਇਸ ਕਰਕੇ ਜੀ
ਇਹਦਾ ਮਤਲਬ ਇੰਡੀਆ ਗੱਠਜੋੜ ਨੂੰ ਫਾਇਦਾ ਹੋਣ ਦੀ ਸੰਭਾਵਨਾ ਹੈ, ਕਿਉਂਕਿ ਜਿਹੜਾ 4-5% ਦਾ ਗੈਪ ਹੈ ਉਹ ਵੀ ਦੂਰ ਕੀਤਾ ਜਾ ਸਕਦਾ ਸਿੱਧੂ ਵਾਂਗੂ ਜਾਂ ਰਾਹੁਲ ਗਾਂਧੀ ਵਾਂਗੂ ਲੋਕਾਂ 'ਚ ਜਾ ਕੇ, ਜਾਂ ਫਿਰ ਜਿਹੜੇ 20% ਬਾਕੀ ਦੇ ਨੇ ਉਹਨਾਂ ਨਾਲ ਕੋਈ ਨਾ ਕੋਈ ਗੱਲਬਾਤ ਕਰਕੇ, ਰਾਬਤਾ ਕਰਕੇ। ਇਹਦਾ ਮਤਲਬ ਇਹ ਲੱਗਦਾ ਕਿ ਇੰਡੀਆ ਗੱਠਜੋੜ ਮੋਦੀ ਦੀਆਂ ਜੜ੍ਹਾਂ 'ਚ ਬੈਠ ਸਕਦਾ।
ਉਦੋਂ ਬਗੈਰ ਹੋਰ ਕੋਈ ਹੱਲ ਹੀ ਨਹੀਂ। ਤੁਸੀਂ ਤਾਂ ਕਹਿੰਦੇ ਹੋ ਬੈਠ ਸਕਦਾ ਹੈ, ਕੋਈ ਇਕੱਲੀ ਇਕੱਲੀ ਪਾਰਟੀ ਨੂੰ ਤਾਂ ਕੁਝ ਨਹੀਂ ਕਰਨਾ।
ਬਿਲਕੁਲ।
ਸਾਰੀਆਂ ਖੇਤਰੀ ਪਾਰਟੀਆਂ ਇਹ ਤਾਂ ਚਾਹੁੰਦੀਆਂ ਹੀ ਨੇ ਵੀ ਉਹਨਾਂ ਦੇ ਸੂਬਿਆਂ ਦਾ ਹੱਕ ਹੈ ਜਿਹੜਾ ਮਿਲਦਾ ਰਹੇ। ਉਹ ਇੰਡੀਆ ਗੱਠਜੋੜ ਦੇ ਵਾਸਤੇ ਰਾਹੁਲ ਗਾਂਧੀ ਨੇ ਜਾਂ ਮੱਲਿਕਾਰਜੁਨ ਖੜਗੇ ਨੇ ਕਹਿ ਹੀ ਦਿੱਤਾ ਵੀ ਠੀਕ ਹੈ, ਇਹ ਭਾਰਤ ਹੈ ਜਿਹੜਾ ਇਹ ਦਿੱਲੀ ਚੋਂ ਨਹੀਂ ਚਲਾਇਆ ਜਾ ਸਕਦਾ। ਦੂਜਾ ਕਿਸਾਨਾਂ ਦੀ, ਮਜ਼ਦੂਰਾਂ ਦੀ, ਨੌਜਵਾਨਾਂ ਦੀ, ਦਸਤਕਾਰਾਂ ਦੀਆਂ, ਦੁਕਾਨਦਾਰਾਂ ਦੀਆਂ ਪ੍ਰੋਬਲਮਸ ਬਾਰੇ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਵੀ ਕੋਈ ਹਿੱਸਾ, ਇਕੱਲੇ ਅੰਬਾਨੀਆਂ ਅਡਾਨੀਆਂ ਦਾ ਨਹੀਂ ਹੈ। ਉਹਨਾਂ ਨੇ ਇਹ ਨਹੀਂ ਕਿਹਾ ਵੀ ਕਾਰਪੋਰੇਟ ਬਿਲਕੁਲ ਹੀ ਗਲਤ ਹੈ, ਪਰ ਉਹਨਾਂ ਨੇ ਆਖਿਆ ਇਹਨਾਂ ਨੂੰ ਵੀ ਕੁਝ ਚਾਹੀਦਾ। ਸੋ ਉਹਦੇ ਵਿੱਚ ਠੀਕ ਗੱਲ ਹੈ ਤੁਹਾਡੀ, ਤੁਹਾਡੀ ਆਬਜ਼ਰਵੇਸ਼ਨ ਹੀ ਠੀਕ ਹੈ, ਐਨਾਲਿਸਿਸ ਵੀ ਠੀਕ ਹੈ ਇਸ ਤੇ। ਤਾਂ ਉਹ ਇਹ ਕਿ 5-6% ਵੋਟ ਦਾ ਜਿਹੜੇ 20% ਵੋਟ ਦੂਜੇ ਨੇ ਉਹਨਾਂ ਨੂੰ ਨਾਲ ਰਲਾਉਣ ਦਾ, ਹੁਣ ਉਹ ਨਾਲ ਰਲਣਗੇ, ਕਿਉਂਕਿ ਐਨਡੀਏ ਦੇ ਵਿੱਚੋਂ ਤਾਂ ਈਵਨ AIADMK ਟੁੱਟ ਗਈ
ਓਕੇ।
ਤੇ ਇਹਨਾਂ ਦੇ ਤਾਂ ਇਕੱਠੇ ਹੋ ਰਹੇ ਨੇ, ਬਲਕਿ INDIA ਨਾਲ ਇਕੱਠੇ ਹੋ ਰਹੇ ਨੇ, ਉਹਦੇ ਨਾਲ ਟੁੱਟ ਰਹੇ ਨੇ। ਜਿਹੜਾ ਨਿਤੀਸ਼ ਦਾ ਰੌਲਾ ਸੀ ਉਹ ਵੀ ਆਲਮੋਸਟ ਆਪਾਂ ਦੇਖ ਲਿਆ, ਈਵਨ ਮਾਇਆਵਤੀ INDIA ਨਾਲ ਆਉਣ ਨੂੰ ਤਿਆਰ ਹੈ। ਸੋ ਇਸ ਕਰਕੇ ਜਿਹੜਾ ਆਪਾਂ ਦੇਖਦੇ ਹਾਂ, ਇਹ ਬਲਕਿ ਅੱਜ ਦੇਸ਼ ਦੇ ਕੋਲੇ ਇੱਕ ਮੌਕਾ ਹੈ ਵੀ ਤੁਸੀਂ ਸਿਆਸੀ ਤੌਰ ਤੇ ਜਮਹੂਰੀਅਤ, ਸੂਬਿਆਂ ਦੇ ਅਧਿਕਾਰ, ਹਿਊਮਨ ਰਾਈਟਸ, ਮਨੁੱਖੀ ਅਧਿਕਾਰ, ਤੇ
ਨਾਲੇ ਕਿਸੇ ਮੋਨੋਪੋਲੀ ਨਹੀਂ ਰਹੇਗੀ ਇੱਕ ਪਾਰਟੀ ਦੀ, ਇਹ ਵੀ ਚੰਗਾ।
ਹਾਂ ਇਹਨਾਂ ਦੀ ਗੱਲ ਮੋਨੋਪੋਲੀ ਖਤਮ ਕਰਨਾ, ਵੀ ਮੋਨੋਪੋਲੀ ਨਾ ਰਹੇ। ਸੋ ਇਸ ਕਰਕੇ ਮੈਨੂੰ ਐ ਲੱਗਦਾ ਵੀ ਇਹ ਵਾਕਈ ਠੀਕ ਹੈ ਤੁਹਾਡੀ ਗੱਲ ਕਿ ਉਹ 5-6% ਦਾ ਗੈਪ ਹੈ ਜਿਹੜਾ ਉਹ ਕੱਟਿਆ ਜਾ ਸਕਦਾ ਤੇ INDIA
ਪੰਜਾਬ leader ਹੈ ਉਹ ਫਿਰ ਉਲਟ ਚੱਲੇ ਹੋਏ ਨੇ। ਨਵਜੋਤ ਸਿੱਧੂ ਤੇ ਬੀਬੀ ਭੱਠਲ ਦਾ ਹੀ ਸਟੈਂਡ ਹੈ ਕਿ ਇੰਡੀਆ ਗੱਠਜੋੜ ਦਾ ਹਿੱਸਾ ਬਣਨਾ ਚਾਹੀਦਾ ਪੰਜਾਬ ਦੇ ਵਿੱਚ ਕਾਂਗਰਸ ਨੂੰ। ਉਹ ਦੂਜੇ ਹੈ, ਫਿਰ ਉਹਨਾਂ ਦਾ ਰਾਹ ਵੱਖਰਾ।
ਉਹ ਦੂਜਿਆਂ ਦਾ ਤਾਂ ਰਾਹ ਹਮੇਸ਼ਾ ਹੀ ਵੱਖਰਾ ਰਿਹਾ। ਉਹਨਾਂ ਦੇ ਜੇ ਉਹਨਾਂ ਨੇ ਸਿਆਸਤ ਨਹੀਂ ਕਰਨਾ, ਉਹਨਾਂ ਦਾ ਹੀ ਕਹਿਣਾ, ਉਹਨਾਂ ਨੇ ਆਪ ਹੀ ਹਰਾਇਆ। ਜੇ ਜਲੰਧਰ ਦੀ ਚੋਣ ਚ ਕੀ ਕਰਿਆ, ਆਪਦਾ ਕੈਂਡੀਡੇਟ ਹੀ ਦਿੱਤਾ ਨਾ ਆਪ ਵਾਲਿਆਂ ਨੂੰ। ਬੀਬੀ ਭੱਠਲ ਦਾ ਜਿੰਨਾ ਮੈਂ ਦੇਖਿਆ ਬਤੌਰ ਉਹ ਮੰਤਰੀ ਵੀ ਰਹੇ ਨੇ ਸਾਡੇ ਮਹਿਕਮੇ ਦੇ, ਉਦੋਂ ਮੈਂ ਯੂਨੀਵਰਸਿਟੀ ਦਾ ਰਜਿਸਟਰਾਰ ਸੀ, ਤੇ ਅਸੀਂ ਦੇਖਿਆ ਵੀ ਬੀਬੀ ਭੱਠਲ ਤਾਂ ਕੰਮ ਬਹੁਤ ਸਿਆਣਪ ਨਾਲ ਕਰਦੇ ਰਹੇ ਨੇ। ਹੁਣ ਵੀ ਉਹਨਾਂ ਨੇ ਕਦੇ ਨੈਗੇਟਿਵ ਸਟੈਂਡ ਨਹੀਂ ਲਿਆ। ਐਡੀ ਵੱਡੀ ਲੀਡਰ ਹੋ ਕੇ ਉਹਨਾਂ ਨੇ ਤਾਂ ਹਮੇਸ਼ਾ ਹੀ ਬੜੇ ਸੋਬਰ ਤਰੀਕੇ ਨਾਲ ਬੋਲਦੇ ਨੇ। ਉਹ ਕਹਿੰਦੇ ਨੇ ਵੀ ਸਾਡੀ ਹਾਈ ਕਮਾਂਡ ਠੀਕ ਤਰੀਕੇ ਨਾਲ ਫੈਸਲਾ ਕਰੂਗੀ, ਜਿਹੜਾ ਕਰੂਗੀ ਅਸੀਂ ਮੰਨਾਂਗੇ, ਇਹ ਠੀਕ ਹੈ। ਤੇ ਨਵਜੋਤ ਸਿੱਧੂ ਵੀ ਕਹਿੰਦਾ, ਤੇ ਨਵਜੋਤ ਸਿੱਧੂ ਤਾਂ ਇਹ ਵੀ ਕਹਿੰਦਾ ਹੈ ਵੀ ਵੱਡੇ ਹਿੱਤਾਂ ਵਾਸਤੇ ਛੋਟੇ ਛੱਡ ਵੀ ਦੇਈਦੇ ਨੇ।
ਬਿਲਕੁਲ।
ਅੱਛਾ, ਫੇਰ ਜੇ ਨਵਜੋਤ ਸਿੱਧੂ ਤੇ ਰਜਿੰਦਰ ਕੌਰ ਭੱਠਲ ਜੀ ਇਹ ਕੁਝ ਕਹਿ ਰਹੇ ਨੇ, ਇਹਦਾ ਮਤਲਬ ਕਾਂਗਰਸ 'ਚ ਵੀ ਤਾਂ ਥੱਲੇ ਕੋਈ ਆਵਾਜ਼ ਹੋਣੀ ਹੋਈ ਹੈ, ਨਹੀਂ ਇਕੱਲੇ ਇਕੱਲੇ ਨਹੀਂ ਕਹਿੰਦੇ ਹੁੰਦੇ ਕਦੇ ਵੀ, ਉਹਨਾਂ ਦੇ ਨਾਲ ਵੀ ਤਾਂ ਬੰਦੇ ਹੈਗੇ ਨੇ ਨਾ।
ਬਿਲਕੁਲ। ਡਾਕਟਰ ਸਾਹਿਬ, ਆਪਾਂ ਅਗਲਾ ਸਵਾਲ ਲੈਂਦੇ ਹਾਂ ਕਿ ਜੋ ਥਰਮਲ ਪਲਾਂਟ ਖਰੀਦਿਆ ਇਹਨਾਂ ਨੇ ਗੋਇੰਦਵਾਲ ਵਾਲਾ ਪੰਜਾਬ ਸਰਕਾਰ ਨੇ, ਨੇ ਕਿ ਉਹ ਤਾਂ ਬੈਂਕ ਕਰਪਟ ਸੀਗਾ, ਘਾਟੇ 'ਚ ਚੱਲ ਰਿਹਾ ਸੀ, ਵੀ ਕਿਤੇ ਉਸ ਕੰਪਨੀ ਨੂੰ ਫਾਇਦਾ ਪਹੁੰਚਾਉਣ ਦੀ ਤਾਂ ਨਹੀਂ ਕੋਸ਼ਿਸ਼।
ਮੈਡਮ ਭੱਠਲ ਦੇ। ਹਾਂਜੀ ਜੀ, ਹਾਂਜੀ ਹਾਂਜੀ।
ਦੂਜੇ ਪਾਸੇ ਆਮ ਆਦਮੀ ਪਾਰਟੀ ਅੱਜ ਤੋਂ 3-4 ਸਾਲ ਪਹਿਲਾਂ ਕਹਿੰਦੀ ਸੀ ਕਿ ਜੋ ਬਿਜਲੀ ਸਮਝੌਤੇ ਹੋਏ ਨੇ ਉਹ ਰੱਦ ਕਰਨੇ ਚਾਹੀਦੇ ਨੇ। ਕੈਪਟਨ ਸਰਕਾਰ ਤੇ ਦਬਾਅ ਸੀਗਾ, ਚੰਨੀ ਵੇਲੇ ਵੀ ਬਹੁਤ ਜ਼ਿਆਦਾ ਰੌਲਾ ਪਾਉਂਦੇ ਸੀ ਮਿਸਟਰ ਹਰਪਾਲ ਸਿੰਘ ਚੀਮਾ ਤੇ ਅਮਨ ਅਰੋੜਾ, ਉਹ ਸਮਝੌਤੇ ਤਾਂ ਰੱਦ ਨਹੀਂ ਹੋਏ, ਪਰ ਇਹਨਾਂ ਨੇ ਇੱਕ ਖਰੀਦ ਲਿਆ। ਇਹਦੇ ਬਾਰੇ ਕੀ ਕਹਿਣਾ ਕਿ ਕੋਈ ਹੈ ਗੋਲਮਾਲ?
ਦੇਖੋ, ਮੋਟੇ ਤੌਰ ਤੇ ਤਾਂ ਇਹ ਹੈ ਵੀ ਜਦ ਇਹੋ ਜਿਹੀ ਜਿਹੜੀ ਕੰਪਨੀ ਫੇਲ ਹੋ ਰਹੀ ਹੋਵੇ, ਇਹ ਤਾਂ ਕਹਿੰਦੇ ਨੇ ਅਸੀਂ ਖਰੀਦਦਾ ਤੇ ਇਸ ਕਰਕੇ ਜੀ ਬਿਜਲੀ ਦਾ ਘਾਟਾ ਨਾ ਪੈ ਜੇ, ਜੇ ਉਹ ਚੱਲ ਨਹੀਂ ਰਿਹਾ ਸੀ। ਤੇ ਕਈਆਂ ਦਾ ਇਹ ਵੀ ਇਤਰਾਜ਼ ਆ ਵੀ ਉਹ ਓਨੇ ਪੈਸਿਆਂ 'ਚ ਵੈਸੇ ਹੀ ਵੇਚਣ ਨੂੰ ਫਿਰਦਾ ਸੀ, ਉਹ ਕੋਈ ਲੈਂਦਾ ਨਹੀਂ ਸੀ, ਇਹਨਾਂ ਨੇ ਲੈ ਲਿਆ, ਇਹ ਵੀ ਲੋਕਾਂ ਦਾ ਇਤਰਾਜ਼ ਹੈਗਾ ਵਿੱਚ। ਪਰ ਜਿੰਨਾ ਚਿਰ ਇਹ ਸਾਰੇ ਕਾਗਜ਼, ਕਿਉਂਕਿ ਇਹ ਜਿਹੜਾ ਸੌਦਾ ਹੈ ਇਹ ਪਬਲਿਕ ਦੇ ਸਾਹਮਣੇ ਉਸ ਤਰੀਕੇ ਨਾਲ ਨਹੀਂ ਰੱਖਿਆ ਜਾਂਦਾ, ਲੀਕ ਹੋ ਕੇ ਕਾਗਜ਼ ਆਉਂਦੇ ਨੇ ਜਿਹੜੇ ਵੀ ਆਉਂਦੇ ਨੇ, ਉਹਨਾਂ 'ਚ ਕਈ ਵਾਰੀ ਤੁਹਾਨੂੰ ਕਹਿਣਾ ਬਹੁਤ ਮੁਸ਼ਕਲ ਹੁੰਦਾ ਹੈ। ਉਂਝ ਜੇ ਆਪਾਂ ਦੇਖੀਏ ਵੀ ਜੇ ਉਹ ਨਹੀਂ ਵੀ ਚਲਾ ਰਿਹਾ ਸੀ, ਕਿਉਂਕਿ ਬਿਜਲੀ ਤੁਸੀਂ ਲਓ ਨਾ ਲਓ ਪੈਸੇ ਤਾਂ ਦੇਣੀ ਸੀ ਜਾਇਜ਼ ਸਮਝੌਤੇ, ਪਰ ਜਿਹੜੀ ਸਰਕਾਰ ਆਪ ਸਰਕਾਰ ਨੇ ਕਿਹਾ ਸੀ ਅਸੀਂ ਸਮਝੌਤੇ ਰੱਦ ਕਰਾਂਗੇ, ਪਹਿਲਾਂ ਕੈਪਟਨ ਸਰਕਾਰ ਨੇ ਇਹੀ ਕਿਹਾ ਸੀ, ਰੱਦ ਕਿਸੇ ਨੇ ਵੀ ਨਹੀਂ ਕਰੇ। ਉਹ ਸਮਝੌਤੇ ਰੱਦ ਕਿਉਂ ਨਹੀਂ ਕਰੇ, ਇਹ ਤਾਂ ਜਵਾਬ ਦੇਣਾ ਹੀ ਪਊਗਾ ਵੀ ਤੁਸੀਂ ਬਾਬਰ ਕੇ ਕਿਹਾ ਸੀ ਅਸੀਂ ਸਮਝੌਤੇ ਰੱਦ ਕਰਾਂਗੇ, ਸਮਝੌਤੇ ਰੱਦ ਕਰਕੇ ਅਸੀਂ ਬਿਜਲੀ ਤੁਹਾਨੂੰ ਸਸਤੀ ਦਿਆਂਗੇ, ਠੀਕ ਹੈ। ਉਹ ਦੱਸਣ ਵੀ ਸਮਝੌਤੇ ਰੱਦ ਕਿਉਂ ਨਹੀਂ ਕਰੇ। ਇਹ ਖਰੀਦਣ ਨਾ ਖਰੀਦਣ ਦਾ ਤਾਂ ਅਗਲਾ ਸਵਾਲ ਹੈ। ਜੇ ਤੁਸੀਂ ਸਮਝੌਤੇ ਰੱਦ ਕਰੋਗੇ ਤਾਂ ਜਿਹੜੇ ਪਲਾਂਟ ਨੇ ਉਹਨਾਂ ਨੂੰ ਖਰੀਦਣ 'ਚ ਕੋਈ ਹਰਜ ਨਹੀਂ, ਫਿਰ ਉਹ ਕੱਟ ਕੇ ਦੇਣਗੇ ਨਾ। ਜਦ ਤੁਸੀਂ ਸਮਝੌਤੇ ਰੱਦ ਕਰਤੇ, ਮਤਲਬ ਉਹ ਕੋਰਟਾਂ 'ਚ ਜਾ ਰਹਿਣਗੇ, ਉੱਥੇ ਫੈਸਲੇ ਹੁੰਦੇ ਰਹਿਣਗੇ। ਇੱਥੇ ਕਿੰਨੇ ਸੈਲਰਾਂ ਦੇ ਹੋਰਾਂ ਦੇ ਮੈਂ ਦੇਖਦਾ FCI ਨਾਲ ਝਗੜਾ ਪੈ ਜਾਂਦਾ, ਉਹ ਚੱਲਦਾ ਰਹਿੰਦਾ ਉੱਦਾਂ ਹੀ ਝਗੜਾ, ਝਗੜੇ ਚੱਲੀ ਜਾਣ। ਸਰਕਾਰ ਨੇ ਆਪਦਾ ਐਕਸ਼ਨ ਕਰਨਾ ਸੀ। ਮੈਨੂੰ ਇਹ ਲੱਗਦਾ ਵੀ ਆਪ ਸਰਕਾਰ ਇਸ ਮਾਮਲੇ ਦੇ ਵਿੱਚ ਆਪਣੇ ਪਿੱਛੇ ਪੈਲੀ ਮੁੜੀ ਹੈ, ਉਹਨੇ ਬਿਲਕੁਲ ਨਹੀਂ ਉਹ ਕੰਮ ਕਰਿਆ ਜਿਹੜਾ ਕਿ ਲੋਕਾਂ ਨੂੰ ਵਾਅਦੇ ਕਰੇ ਸੀ ਵੱਡੇ ਵੱਡੇ ਕਿ ਅਸੀਂ ਆਉਣ ਸਾਰ ਸਮਝੌਤੇ ਰੱਦ ਕਰਾਂਗੇ। ਇਹ ਤਾਂ ਸਮਝੌਤੇ ਬੜੇ ਹੀ ਨੁਕਸਾਨਦਾਇਕ ਨੇ, ਤੇ ਫਿਰ ਰੱਦ ਕਰਨੇ ਸੀ ਨਾ। ਇਹ ਦਿੱਲੀ 'ਚ ਅਸੀਂ ਐਂ ਕਰਿਆ ਜੀ, ਦਿੱਲੀ 'ਚ ਅਸੀਂ ਇੰਨਾ ਪੈਸਾ ਬਚਾਤਾ ਜੀ, ਉਹ ਦਿੱਲੀ ਤੋਂ ਲੈਣਾ ਕੀ ਹੈ ਲੋਕਾਂ ਨੇ?
ਬਿਲਕੁਲ।
ਤੁਸੀਂ ਕਰਕੇ ਦਿਖਾਓ ਨਾ।
ਆਪਾਂ ਇਹਨੂੰ ਇੱਕ ਚੰਗਾ ਕਦਮ ਵੀ ਕਹਿ ਸਕਦੇ ਕਿ ਨਿੱਜੀਕਰਨ ਵਾਲੇ ਪਾਸਿਓਂ ਥੋੜਾ ਜਿਹਾ ਇਹ ਹੈ ਕਿ ਕੁਝ ਉੱਥੇ ਸਰਕਾਰੀ ਇੰਪਲਾਈ ਹੋਣਗੇ ਜਾਂ ਉਹ ਆਪਣੇ ਬਿਜਲੀ ਬੋਰਡ ਦੇ ਅੰਡਰ ਆ ਜਾਏਗਾ। ਜੇ ਇੱਕ ਇਹਨੂੰ ਆਪਾਂ ਚੰਗਾ ਕਦਮ ਵੀ ਕਹਿ ਸਕਦੇ ਹਾਂ।
ਨਹੀਂ, ਚੰਗਾ ਕਦਮ ਜੇ ਤੁਸੀਂ ਮਤਲਬ ਮੁਰਗੀ ਖਰੀਦੋ ਹਾਥੀ ਦੇ ਭਾਅ 'ਚ, ਫਿਰ ਤਾਂ ਨਹੀਂ ਨਾ ਠੀਕ। ਉਹੀ ਤਾਂ ਮੈਂ ਕਹਿਣਾ ਵੀ ਲੋਕਾਂ ਦੇ ਸਾਹਮਣੇ ਕਹਿਣ ਚੰਗਾ ਕੰਮ ਤਾਂ ਇਹ ਤਾਂ ਹੈ, ਸਰਕਾਰ ਆਪਦਾ ਪਲਾਂਟ ਲਾ ਸੀ, ਜੇ ਖਰੀਦਿਆ ਤਾਂ ਲੋਕਾਂ ਨੂੰ ਪਹਿਲਾਂ ਟਰਾਂਸਪੇਰੈਂਸੀ ਕਰ ਦੇਣ, ਇਹ ਤਾਂ ਠੀਕ।
ਸਰਕਾਰ ਦੱਸ।
ਆਪਦੇ ਤਾਂ ਬੰਦ ਕਰੀ ਜਾਂਦੇ ਨੇ, ਆਪਾਂ ਦੇਖੀਏ ਆਪਦੇ ਤਾਂ ਬੰਦ ਕਰੀ ਜਾਂਦੇ ਨੇ, ਇਹ ਲਹਿਰਾ ਮੁਹੱਬਤ ਵਾਲੀਆਂ ਯੂਨਿਟਾਂ ਘਟਾਈ ਜਾਂਦੇ ਨੇ, ਰੋਪੜ ਥਰਮਲ ਪਲਾਂਟ ਦਾ ਘਟਾਈ ਜਾਂਦੇ ਨੇ। ਇਹ ਤਾਂ ਹੁਣ ਰੌਲੇ ਕਰਕੇ ਨਹੀਂ ਬੰਦ ਹੋਏ, ਨਹੀਂ ਇਹ ਬੰਦ ਹੋ ਜਾਣੇ ਸੀ। ਇਹ ਤਾਂ ਤਿਆਰੀ ਸੀ ਦੋਹਾਂ ਦੀ।
ਬਠਿੰਡੇ ਵਾਲਾ ਬੰਦ ਕਰ ਹੀ ਦਿੱਤਾ ਸੀ, ਉੱਥੇ ਨਵਾਂ ਕਿਉਂ ਨਹੀਂ ਲਾਇਆ?
ਚਲੋ ਸਰਕਾਰ ਇਹਦੇ ਬਾਰੇ ਸਪਸ਼ਟ ਦੱਸੇ ਵੀ ਅਸਲ 'ਚ ਨਾ ਘੱਟ।
ਹਾਂ, ਇਹ ਸਾਰੇ ਸਮਝੌਤੇ ਨੂੰ ਪਬਲਿਕ ਦੇ ਵਿੱਚ ਕਰੇ ਤਾਂ ਇਹਦੇ ਉੱਤੇ ਲੋਕ ਚਰਚਾ ਕਰ ਸਕਦੇ ਨੇ।
ਠੀਕ ਹੈ, ਠੀਕ ਹੈ।
ਜੇ ਨਾ ਵੀ ਚਰਚਾ ਕਰਨੀ ਹੋਵੇ, ਸਰਕਾਰ ਦੀ ਡਿਊਟੀ ਹੈ ਕਿ ਸਭ ਕੁਝ ਆਪਦੇ ਵੈਬਸਾਈਟ ਤੇ ਪਾ ਦੇਣਾ, ਭਾਈ ਇਹਦਾ ਇੰਨਾ ਪੈਸੇ ਦਾ ਸਮਾਨ ਸੀ, ਆਹ ਸੀ, ਇਹਦੀ ਆਹ ਹਾਲਤ ਸੀ, ਆਹ ਅਸੀਂ ਖਰੀਦਿਆ, ਇਸ ਤਰੀਕੇ ਨਾਲ ਖਰੀਦਿਆ, ਆਹ ਇਹਦਾ ਸਾਨੂੰ ਲੱਗਦਾ ਫਾਇਦਾ।
ਪਰ ਇਹ ਬਣਾ ਹੋਵੇ ਕਿ ਉੱਥੇ ਠੇਕੇ ਤੇ ਜਾਂ ਕੰਟਰੈਕਟ ਤੇ ਮੁਲਾਜ਼ਮ ਰੱਖ ਲੈਣ ਤੇ ਉਹੀ ਜੋ 108 ਐਂਬੂਲੈਂਸ ਵਾਲੇ ਰੌਲਾ ਪਾਉਂਦੇ ਆ ਜਾਂ PRTC ਵਾਲੇ ਰੌਲਾ ਪਾਉਂਦੇ ਆ, ਰੁਜ਼ਗਾਰ ਕਿਸੇ ਨੂੰ ਨਾ ਮਿਲੇ, ਸ਼ੋਸ਼ਣ ਫੇਰ ਉਵੇਂ।
ਨਾ ਨਾ, ਉਹ ਤਾਂ ਦੇਣਾ ਹੀ ਨਹੀਂ, ਉਹ ਤਾਂ ਖੋਖਰ ਸਾਹਿਬ ਨਹੀਂ ਦੇਣਾ, ਉਹ ਤਾਂ ਉੱਤੇ ਵਰਲਡ ਬੈਂਕ ਦੇ ਹਿਸਾਬ ਨਾਲ ਚੱਲਦੇ ਨੇ। ਉਹ ਤਾਂ ਠੇਕੇ ਤੇ ਆ ਜਿਹੜੇ ਬਾਕੀ ਜਗ੍ਹਾ ਤੇ ਵੀ ਤਾਂ ਠੇਕੇ ਤੇ ਰੋਜ਼ ਰੱਖੀ ਜਾਂਦੇ ਨੇ। ਇਹ ਭੁਲੇਖਾ ਕੱਢ ਦੇਣਾ ਚਾਹੀਦਾ ਵੀ ਇਹ ਰੈਗੂਲਰ ਰੱਖਣਗੇ, ਚਾਹੀਦਾ ਤਾਂ ਰੈਗੂਲਰ ਹੀ ਹੈ। ਮੈਂ ਅੱਜ ਹੀ ਕਹਿ ਰਿਹਾ ਸੀ, ਮੈਂ ਤੁਹਾਨੂੰ ਤਾਂ ਕਹਿਣਾ ਵੀ ਇਹ ਕਿਵੇਂ ਪਾਲਿਸੀ ਇਹ ਸਰਕਾਰ ਦੀ ਪੁੱਠੀ ਹੈ। ਮੇਰੀ ਛੋਟੀ ਜਿਹੀ ਬੇਨਤੀ ਹੈ, ਇੱਕ ਲਾਈਨ ਤੇ ਬਸ।
ਹਾਂਜੀ।
ਆ ਮੈਨੂੰ ਅੱਜ ਹੀ ਮੇਰੀ ਪੈਨਸ਼ਨ ਜਮ੍ਹਾਂ ਹੋਈ ਕਿਤੇ, ਉਹ ਜਿਹੜਾ ਸੁਨੇਹਾ ਆਇਆ ਉਹਦੇ ਚ 4500 ਰੁਪਇਆ ਹੋਰ ਵੱਧ ਗਿਆ।
ਓਕੇ।
ਤੇ ਮੈਂ ਹੈਰਾਨ ਆ ਵੀ ਜਿਹੜਾ ਇੰਨੀ ਪੈਨਸ਼ਨ ਲੈ ਰਿਹਾ, ਇਹਦਾ ਮਤਲਬ ਜਿਹੜਾ ਸਰਕਾਰੀ ਨੌਕਰੀ 'ਚ ਹੈ ਉਹਦਾ ਤਾਂ 10,000 ਵੱਧ ਗਿਆ, ਜਿਹੜਾ ਮੇਰੇ ਕੈਡਰ ਦਾ ਅਫਸਰ ਹੈ 11,000। ਜੇ ਉਹ ਇੰਨੇ ਪੈਸੇ ਤੁਸੀਂ ਉਹਦੇ ਵਧਾ ਰਹੇ ਹੋ, ਦੂਜੇ ਤੁਸੀਂ ਸਰਕਾਰੀ 'ਚ ਹੀ ਲਾਏ ਹੋਏ ਨੇ, ਕੋਈ 5,000 'ਚ, ਕੋਈ 10,000 'ਚ, ਕੋਈ 20,000 'ਚ, ਤੁਸੀਂ ਇਹ ਕਿਉਂ ਨਹੀਂ ਕਰਦੇ ਵੀ ਜਿਹੜੇ ਪੁਰਾਣੇ ਮੁਲਾਜ਼ਮ ਤੇ ਪੁਰਾਣੇ ਰੈਗੂਲਰ ਪੂਰੀ ਤਨਖਾਹ ਲੈ ਰਹੇ ਨੇ, ਪੂਰੀ ਪੈਨਸ਼ਨ ਲੈ ਰਹੇ ਨੇ, ਵੀ ਅਜੇ ਉਹਨਾਂ ਨੂੰ ਨਹੀਂ ਅਸੀਂ ਪੈਸੇ ਦੇਣੇ, ਅਸੀਂ ਤਾਂ ਜਿਹੜੇ ਨਵੇਂ ਲੜਕੇ ਲੜਕੀਆਂ ਨੇ ਉਹ ਰੱਖਾਂਗੇ, 25,000 ਤੋਂ 50,000 ਤੱਕ ਉਹਨਾਂ ਨੂੰ ਤਨਖਾਹ ਦਿਆਂਗੇ। ਕਿਉਂ 5-5 ਹਜ਼ਾਰ ਦਿਓ ਬਈ, ਕਿਉਂ 10-10 ਹਜ਼ਾਰ ਦਿਓ? ਫਿਰ ਵੀ ਉਹਨਾਂ ਨੂੰ ਇੰਨੇ ਕੁ ਸਾਲਾਂ ਬਾਅਦ ਅਸੀਂ ਉਦੋਂ ਵਧਾਵਾਂਗੇ, ਹੈਂ, ਹੌਲੀ ਹੌਲੀ। ਇਹ ਪੱਕਾ ਵੀ ਉਹਨਾਂ ਨੂੰ ਇਸ ਤਨਖਾਹ ਤੋਂ ਕੱਢਾਂਗੇ ਨਹੀਂ ਬਾਹਰ, ਇਹ ਵੀ ਨਾਲ ਪੱਕਾ ਕਰੋ ਵੀ ਹਟਾਵਾਂਗੇ ਨਹੀਂ, ਇਹ ਨਹੀਂ ਹੈ ਵੀ ਜਿੱਦੇ ਮਰਜ਼ੀ ਹਟਾ ਦਈਏ, ਵੀ ਇਹ ਠੀਕ ਹੈ, ਉਹਨਾਂ ਦੀ ਅਸੀਂ ਤਨਖਾਹ ਵਧਾਉਂਦੇ ਜਾਵਾਂਗੇ, ਪਰ ਅਸੀਂ ਉਸ ਕੋਈ ਨਾ ਕੋਈ ਤਰੀਕਾ ਲੱਭੋ ਤਾਂ ਕਿ ਜਿਹੜੇ ਨਵੇਂ ਨੌਜਵਾਨ ਸਾਡੀ ਪੀੜ੍ਹੀ ਹੈ ਜਿਹਨੇ ਪੰਜਾਬ ਨੂੰ ਸਾਂਭਣਾ ਹੈ, ਉਹ ਘੱਟੋ ਘੱਟ ਉਹਨੂੰ ਐਂ ਉਮੀਦ ਤਾਂ ਹੋਵੇ, ਉਹ ਤਾਂ ਬੇਉਮੀਦੀ ਹੋਈ ਫਿਰਦੀ ਹੈ। ਸੋ ਇਸ ਕਰਕੇ ਇਹ ਮੈਨੂੰ ਐਂ ਲੱਗਦਾ ਵੀ ਤਾਂ ਤਨਖਾਹਾਂ ਦੇ ਮਾਮਲੇ 'ਚ ਜਿਹੜਾ ਆਮ ਬੰਦਿਆਂ ਨੂੰ ਦੇਣੀ ਚਾਹੀਦੀ ਸੀ, ਨੌਜਵਾਨਾਂ ਨੂੰ ਦੇਣੀ ਚਾਹੀਦੀ, ਉਹ ਦੇਣ ਦੀ ਬਜਾਏ ਕਿਸੇ ਹੋਰ ਪਾਸੇ ਪੈਸਾ ਲਾਈ ਜਾ ਰਹੇ ਨੇ। ਸਾਰੇ ਪਾਸੇ ਪੈਸੇ ਦਾ ਹਿਸਾਬ ਕਿਤਾਬ ਨਹੀਂ ਲਾ ਰਹੇ, ਜਿੱਥੇ ਪੈਸਾ ਊਂ ਹੀ ਉਡਾਈ, ਜਿਹੜਾ ਜ਼ਿਆਦਾ ਰੌਲਾ ਪਾਉਂਦਾ। ਅਸਲ 'ਚ ਕੀ ਕਰਦੇ ਨੇ, ਇਹਨਾਂ ਦੀ ਸਭ ਤੋਂ ਵੱਡੀ ਇੱਕ ਤਾਂ ਆਪ ਰੌਲਾ ਰੂਲਾ ਪਾ ਕੇ ਆਏ ਨੇ, ਇਹ ਜਿਹੜੇ ਜ਼ਿਆਦਾ ਰੌਲਾ ਪਾਉਂਦੇ ਨੇ ਭਾਵੇਂ ਜਮਾਂ ਹੀ ਉਹ ਪੈਸਾ ਖੂਹ 'ਚ ਸੁੱਟੀ ਜਾਣ, ਉਹਨਾਂ ਨੂੰ ਪੈਸੇ ਦੇਈ ਜਾਂਦੇ ਨੇ, ਤੇ ਜਿਹੜੇ ਚੁੱਪ ਨੇ ਉਹਨਾਂ ਨੂੰ ਚੁੰਨੀ ਵੀ ਨਹੀਂ ਦਿੰਦੇ। ਨਾ ਗੱਲ ਤਾਂ ਹੀ ਨਹੀਂ ਹੈ, ਉਹਦੇ ਵਿੱਚ ਇਹ ਗੜਬੜ ਹੈ, ਉਹਦੇ ਵਿੱਚ ਹੀ ਇਹ ਥਰਮਲ ਪਲਾਂਟ 'ਚ ਵੀ ਇਹੀ ਕੁਛ ਕਰਨਾ, ਦੇਖ ਲਿਓ।
ਠੀਕ ਹੈ, ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।